ਜੀ, ਮੈਂ ਬਲਜਿੰਦਰ ਸਿੰਘ, ਪਿੰਡ ਭੂੰਦੜੀ, ਮਾਨਵ ਵਿਕਾਸ ਸੰਸਥਾ ਜੀ। ਅੱਜ ਤੁਹਾਨੂੰ ਮਿਲਾ ਰਹੇ ਹਾਂ ਸਰਦਾਰ ਗੁਰਜੀਤ ਸਿੰਘ ਜੀ, ਜੋ ਕਿ ਇਹਨਾਂ ਦੇ 3 ਕਿੱਲੇ ਪਾਪੂਲਰ ਦੇ ਲਾਏ ਹੋਏ ਆ ਜੀ। ਇਹਨਾਂ ਦੇ ਵਿੱਚ ਹਲਦੀ ਵੀ ਬੀਜੀ ਹੋਈ ਆ ਬਾਈ ਜੀ ਦੀ, ਤੇ ਬਾਕੀ ਪਰੇ ਸਰੋਂ ਬੀਜੀ ਆ, ਕਣਕ ਵੀ ਬੀਜੀ ਆ, ਪੱਠਿਆਂ ਲਈ ਚਾਰਾ ਬੀਜਿਆ ਹੋਇਆ ਵਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਜਿਹੜੀ ਹਲਦੀ ਲਾਈ ਆ ਆਪਾਂ, ਇਹ ਪਹਿਲੀ ਵਾਰੀ ਲਾਈ ਆ ਕਿ ਪਿਛਲੇ ਸਾਲ ਵੀ ਲਾਈ ਸੀਗੀ?
ਨਹੀਂ, ਪਿਛਲੇ ਸਾਲ ਨਹੀਂ ਜੀ, ਹਲਦੀ ਲਾਈ ਨੂੰ ਤਾਂ ਇੱਕ ਸਾਲ ਹੀ ਹੋਇਆ ਵਾ।
ਅੱਛਾ, ਠੀਕ ਹੈ ਜੀ।
ਤੇ ਪਹਿਲੇ ਸਾਲ ਆਪਾਂ ਲਾਇਆ ਸੀਗਾ ਇਹ 'ਚ ਬਾਸਮਤੀ ਝੋਨਾ।
ਝੋਨਾ ਲਾਇਆ ਸੀਗਾ ਜੀ।
ਹਾਂਜੀ, ਉਹ ਸੁੱਕੀ ਬਿਜਾਈ ਕੀਤੀ ਸੀ ਉਹਦੀ।
ਸਿੱਧੀ ਬਿਜਾਈ?
ਹਾਂਜੀ, ਸਿੱਧੀ ਬਿਜਾਈ।
ਝੋਨੇ ਦੀ ਸਿੱਧੀ ਬਿਜਾਈ ਕੀਤੀ ਜੀ।
ਹਾਂਜੀ, ਬਾਸਮਤੀ ਸੀਗਾ ਤੇ ਬਹੁਤ ਵਧੀਆ ਨਿਕਲਿਆ, ਜਾਣੀ ਬਾਹਰ ਵਾਲਿਆਂ ਦੇ ਬਰਾਬਰ ਹੀ ਨਿਕਲਿਆ, ਮਾੜਾ ਮੋਟਾ ਫਰਕ ਜਾਣੀ ਸੀਗਾ।
ਅੱਛਾ, ਬਰਾਬਰ ਨਿਕਲਿਆ ਜੀ। ਇਹ ਜਿਹੜੇ ਆਪਣੇ 3 ਕਿੱਲੇ ਪਾਪੂਲਰ ਦੇ ਸਾਰੇ ਵਿੱਚ ਹੀ ਸਿੱਧੀ ਬਿਜਾਈ ਕੀਤੀ ਤਿੰਨਾਂ ਕਿੱਲਿਆਂ ਦੇ ਵਿੱਚ ਦੀ?
ਹਾਂਜੀ ਹਾਂਜੀ, ਸਾਰੇ ਵਿੱਚ ਹੀ, ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਝੜ ਰਿਹਾ।
ਬਹੁਤ ਵਧੀਆ ਰਿਹਾ ਜੀ।
ਠੀਕ ਹੈ ਜੀ।
ਤੇ
ਤੇ ਹੋਰ ਕੀ ਫਸਲ ਝੋਨੇ ਤੋਂ ਬਿਨਾਂ ਤਾਂ ਨਹੀਂ ਕੋਈ ਬੀਜਿਆ ਸੀਗਾ ਹੋਰ? ਤਿੰਨਾਂ ਕਿੱਲਿਆਂ 'ਚ ਝੋਨਾ ਸੀਗਾ ਜੀ?
ਨਹੀਂ, ਹਾਂ, ਨਹੀਂ, 2 ਕਿੱਲਿਆਂ ਸੀਗਾ ਜੀ, ਬਾਕੀ ਤਾਂ ਪੱਠੇ ਪੁੱਠੇ ਸੀਗੇ ਕੁਛ।
ਅੱਛਾ, 1 ਕਿੱਲੇ 'ਚ ਪੱਠੇ ਸੀ, 2 ਕਿੱਲੇ 'ਚ ਸਿੱਧੀ ਬਿਜਾਈ ਕੀਤੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਐਤਕੀ ਹੁਣ ਆਪਾਂ ਇੱਕ ਤਾਂ ਹਲਦੀ ਬੀਜੀ ਆ ਜੀ।
ਹਾਂਜੀ, ਹੋਰ ਵਿੱਚ ਮਿਰਚਾਂ ਲੱਗੀਆਂ ਹੋਈਆਂ ਜੀ।
ਹੋਰ? ਅੱਛਾ ਜੀ।
ਤੇ ਆਹ ਵਿਚਾਲੇ ਥੋੜ੍ਹਾ ਜਿਹਾ ਥਾਂ ਸਰ੍ਹੋਂ ਦਾ ਲਾਇਆ ਜੀ।
ਠੀਕ ਆ, ਉੱਪਰ ਇਹ ਜਿਹੜਾ?
ਪਰ ਇਹ ਆਪਣਾ ਬਰਸੀਨ ਆ ਜੀ, ਪੱਠਿਆਂ ਪੁੱਠਿਆਂ ਵਾਸਤੇ।
ਅੱਛਾ, ਠੀਕ ਹੈ ਜੀ। ਤੇ ਜਿਹੜੇ ਪਰਲੇ ਮਗਰਲੇ ਖੇਤ ਆ ਜੀ?
ਉਹ 'ਚ ਲੱਗਿਆ ਹੋਇਆ ਜੀ ਆਪਣਾ ਦੂਜਾ ਜੌਂ ਬੀਜੇ ਹੋਏ ਆ ਜੀ ਉਹ 'ਚ।
ਅੱਛਾ, ਜੌਂ ਬੀਜੇ ਹੋਏ ਆ ਜਾਣੀ ਦੀ ਪੂਰੇ ਵਧੀਆ।
ਹਾਂਜੀ, ਉਹ 'ਚ ਸਾਰੇ ਜੌਂ ਆ।
ਦੋ ਇਹ ਹੁਣ ਤੀਜਾ ਸਾਲ ਜੀ?
ਹਾਂਜੀ, ਤੀਜਾ ਸਾਲ ਲੱਗ ਗਿਆ ਜੀ।
2 ਸਾਲ ਫਸਲ ਪੂਰੀ ਵਧੀਆ ਨਿਕਲ।
ਪਹਿਲੇ ਸਾਲ ਆਪਾਂ ਬਾਸਮਤੀ ਲਾਇਆ ਸੀਗਾ ਜੀ।
ਹਾਂਜੀ।
ਦੂਜੀ ਵਾਰੀ ਆਹ 2 ਕਿੱਲਿਆਂ 'ਚ ਸਰ੍ਹੋਂ ਸੀਗੀ ਤੇ ਪਰਲੇ ਦੇ ਵਿੱਚ ਤਾਂ ਉਹੀ ਪੱਠੇ ਪੁੱਠੇ ਸੀਗੇ ਸਾਡੇ।
ਅੱਛਾ ਜੀ। ਹਾਂਜੀ ਹਾਂ।
ਐਤਕੀ ਹੁਣ ਹਲਦੀ ਹੋ ਗਈ, ਸਰ੍ਹੋਂ ਹੋ ਗਈ, ਬਰਸੀਨ ਹੋ ਗਿਆ, ਆਪਣੇ ਜੌਂ ਹੋ ਗਏ।
ਹੁਣ ਸਾਰਾ ਕੁਛ ਮਿਕਸ ਲਾ ਲਿਆ ਮਤਲਬ।
ਹਾਂਜੀ, ਮਿਕਸ ਜਿਹਾ ਹੋ ਗਿਆ।
ਜਿਵੇਂ ਹੁਣ ਹਲਦੀ ਤੁਹਾਡੀ ਦੇਖਣ ਤੋਂ ਪੂਰੀ ਵਧੀਆ ਲੱਗਦੀ ਆ ਨਾ ਬਾਈ?
ਹਾਂਜੀ, ਵਧੀਆ ਵਧੀਆ ਲੱਗਦੀ।
ਪੂਰੀ ਵਧੀਆ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਛਾਂ ਤੋਂ।
ਹਾਂਜੀ ਹਾਂਜੀ।
ਤੇ ਕਿੰਨੇ ਬਾਈ ਕਿੰਨੇ ਦੇ ਲੱਗੇ ਹੋਏ ਆ ਪਾਪੂਲਰ ਜੀ?
ਇਹ ਜੀ ਹੈਗੇ ਆ, ਇੱਧਰ ਨੂੰ ਤਾਂ ਹੈਗਾ 14 ਫੁੱਟ ਚੌੜਾਈ ਤੇ, ਤੇ ਲੰਬਾਈ ਹੈਗੀ ਇਹਨਾਂ ਦੀ 8, 8 8.5 ਫੁੱਟ।
ਹਾਂਜੀ, ਠੀਕ ਹੈ ਜੀ। ਅੱਛਾ, 14 ਬਾਈ 8 ਦੇ ਲੱਗੇ ਹੋਏ ਆ ਜੀ।
ਹਾਂਜੀ
ਤੇ ਇਹਨਾਂ ਦੀ ਕਟਾਈ ਕਰਤੀ ਸੀ ਜਿਵੇਂ ਸਗਾਈ ਕਰਕੇ ਸਾਰੀ ਫਸਲ ਬੀਜੀ ਆ?
ਹਾਂਜੀ ਹਾਂਜੀ, ਸੰਗਾਈ। ਹਾਂਜੀ।
ਠੀਕ ਹੈ ਜੀ। ਮਤਲਬ ਵਧੀਆ ਲੱਗੇ ਹੋਏ ਆ, ਜਿਵੇਂ ਕਈਆਂ ਦੇ ਬਹੁਤੇ ਨੇੜੇ ਲੱਗੇ ਆ, ਫਿਰ ਬੂਟਾ ਜਿਹੜਾ ਹਾਂ, ਮੈਂ ਦੇਖਦਾ ਜੀ ਮੋਟਾ ਨਹੀਂ ਹੁੰਦਾ ਬੂਟਾ।
ਨਹੀਂ, ਬਹੁਤੇ ਨੇੜਿਆਂ ਦਾ ਇਹ ਹੈ ਜੀ, ਫਿਰ ਉਹ ਵਾਹੁਣ ਕਰਨੋਂ ਵੀ ਔਖਾ ਹੋ ਜਾਂਦਾ।
ਹਾਂਜੀ ਹਾਂ, ਸਹੀ ਤੁਹਾਡੇ ਪੂਰੇ ਸਹੀ ਲੱਗੇ ਹੋਏ ਆ ਜੀ।
ਬਾਕੀ ਬੂਟਾ ਉਨੀ ਗਰੋਥ ਵੀ ਨਹੀਂ ਕਰਦਾ। ਥੋੜ੍ਹਾ ਦੂਰ, ਹਾਂਜੀ, ਥੋੜ੍ਹਾ ਦੂਰ ਹੋਵੇ ਬੂਟਾ ਗਰੋਥ ਵੀ ਵਧੀਆ ਕਰਦਾ, ਵਿੱਚ ਫਸਲ ਵੀ ਵਧੀਆ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਜਿਵੇਂ ਹੁਣ ਤੀਜਾ ਸਾਲ ਆ, ਪੂਰੀ ਵਧੀਆ ਫਸਲ ਹੋ ਗਈ।
ਹਾਂਜੀ ਹਾਂ ਹਾਂ, ਨਹੀਂ 3 ਸਾਲ ਤੱਕ ਵਧੀਆ ਫਸਲ ਹੋ ਜਾਂਦੀ ਹੈ ਜੀ।
ਗਾਂਹ ਨੂੰ ਕੁਛ ਕਹਿ ਨਹੀਂ ਸਕਦੇ ਵੀ ਕੀ ਬਣੂਗਾ, ਫਿਲਹਾਲ ਜਾਣੀ। ਹਾਂਜੀ, ਤੀਜੇ ਸਾਲ ਤੱਕ ਹਜੇ ਵਧੀਆ ਹੋਈ ਜਾਂਦੀ ਹੈ।
ਹਾਂਜੀ, ਗਾਂਹ ਨੂੰ ਤੁਹਾਡਾ ਹੋਰ ਵੀ ਵਿਚਾਰ ਆ ਕੋਈ ਵਧਾਉਣ ਦਾ ਕਿੱਲਾ ਜਾਂ?
ਦੇਖਾਂਗੇ ਜੀ, ਹਜੇ ਤਾਂ ਕੁਛ ਕਹਿ ਨਹੀਂ ਸਕਦੇ।
ਅੱਛਾ, ਠੀਕ ਆ, ਮਤਲਬ ਗਾਂਹ ਨੂੰ ਹਜੇ ਦੇਖੋਗੇ।
ਹਾਂਜੀ।
ਠੀਕ ਹੈ ਜੀ। ਹੋਰ ਕੀ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ, ਕੀ ਸੇਧ ਦੇਣਾ?
ਮੈਂ ਤਾਂ ਇਹੀ ਕਹਿੰਦਾ ਜੀ ਵੀ ਇਹ ਚਲੋ ਥੋੜ੍ਹੇ ਬਹੁਤੇ ਬੰਦੇ ਨੂੰ, ਜੇ ਕਿਸੇ ਕੋਲੇ 10 ਕਿੱਲੇ ਆ, 2-3 ਕਿੱਲੇ ਲਾ ਲੈਣੇ ਚਾਹੀਦੇ ਆ, ਇਕੱਠੀ ਕਮਾਈ ਆ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਵਿੱਚ ਫਸਲ ਵੀ ਹੋਈ ਜਾਂਦੀ ਹੈ, ਇਹ ਵੀ ਨਹੀਂ ਕਿ ਬਈ ਜੇ 3 ਕਿੱਲੇ ਲਾ ਲਏ ਤਾਂ ਉਹ ਬੇਕਾਰ ਹੀ ਪਏ ਆ।
ਹਾਂਜੀ ਹਾਂ, ਜਾਣੀ ਦੋਨੇ।
ਵਿੱਚ ਫਸਲ ਵੀ ਹੋਈ ਜਾਂਦੀ ਹੈ, 5 ਸਾਲ ਬਾਅਦ ਆਪਾਂ ਨੂੰ ਇਕੱਠੇ ਪੈਸੇ ਵੀ ਆ ਜਾਂਦੇ ਆ।
ਠੀਕ ਹੈ। ਹੁਣ ਜਿਹੜਾ ਪਾਪੂਲਰ ਆਉਂਦਾ ਜਾਂ ਜਿਵੇਂ 109 10 ਜ਼ਿਆਦਾ ਤਾਂ ਇਹੀ ਲਾਉਂਦੇ, 9 ਲਾਉਂਦੇ ਆ, ਇਹ 4 ਸਾਲ ਬਾਅਦ ਹੀ ਕੱਟੇ ਜਾਂਦੇ ਆ ਬਾਈ ਜੀ।
ਹਾਂਜੀ ਹਾਂਜੀ, 9 ਹੀ ਜ਼ਿਆਦਾ।
ਮਤਲਬ 4 ਸਾਲ ਬਾਅਦ ਇਕੱਠੇ ਪੈਸੇ ਆ ਜਾਂਦੇ ਆ ਨਾ, 2 ਸਾਲ ਫਸਲ ਪੂਰੀ ਵਧੀਆ ਹੋ ਜਾਂਦੀ।
ਹਾਂਜੀ, 4 ਸਾਲ ਬਾਅਦ ਇਕੱਠੇ ਆ। ਹਾਂਜੀ, ਉਹੀ ਨਾ, 4 ਜਾਂ 5 ਸਾਲ ਬਾਅਦ ਲਾ ਲਓ ਤੁਸੀਂ ਵੀ ਇਕੱਠੇ ਪੈਸੇ ਆਪਾਂ ਨੂੰ ਆ ਜਾਣੇ ਆ, ਤੇ ਵਿੱਚੋਂ 3-4 ਸਾਲ ਫਸਲ ਵੀ ਹੋ ਜਾਣੀ ਆ।
ਹਾਂ, ਇਕੱਠੇ ਪੈਸੇ ਆ ਜਾਂਦੇ ਜੀ, ਫਸਲ ਵੀ ਹੋ ਜਾ।
ਇੱਕ ਸਾਲ ਹੀ ਫਸਲ ਨਹੀਂ ਹੁੰਦੀ ਹੈਗੀ ਮੰਨੋ ਐਂਡ ਤੇ, ਤੇ ਉਹੀ ਬਸ ਇੱਕ ਸਾਲ ਔਖਾ।
ਹਾਂ, ਐਂਡ ਤੇ ਜਦੋਂ ਆ ਲਾਸਟ ਸਾਲ ਹੁੰਦਾ।
ਹਾਂਜੀ, ਬਾਕੀ ਤਾਂ ਹਾਂਜੀ, ਥੋੜ੍ਹਾ ਬਹੁਤਾ ਤਾਂ ਲਾਉਣਾ ਚਾਹੀਦਾ, ਥੋੜ੍ਹਾ ਬਹੁਤਾ ਤਾਂ ਹਰੇਕ ਨੂੰ ਲਾਉਣਾ ਚਾਹੀਦਾ ਜੀ।
ਹਾਂਜੀ, ਮਤਲਬ ਵਧੀਆ ਤੁਸੀਂ ਕਹਿੰਦੇ ਹੋ ਵੀ ਮਤਲਬ ਇਹ 'ਚ ਫਾਇਦਾ ਹੈਗਾ ਵਾ, ਕਿਸਾਨਾਂ ਨੂੰ ਕਹਿੰਦੇ ਹੋ ਵੀ ਲਾਉਣੇ ਚਾਹੀਦੇ ਆਪਾਂ ਨੂੰ। ਹਾਂ, ਜਿਵੇਂ ਹੁਣ ਆਪਾਂ ਵਾਤਾਵਰਨ ਸੰਭਾਲਣ ਬਾਰੇ ਜਾਣਾ, ਆਪਣਾ ਖਰਾਬ ਹੋ ਰਿਹਾ ਵਾਤਾਵਰਨ, ਜਿਵੇਂ ਅਸੀਂ ਇਹੀ ਪ੍ਰੇਰਿਤ ਕਰਦੀ ਆ ਜਿਹੜੀ ਸਾਡੀ ਮਾਨਵ ਵਿਕਾਸ ਸੰਸਥਾ, ਅਸੀਂ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਘਰ ਘਰ ਦੇ ਵਿੱਚ ਵੀ ਬੂਟੇ ਲਾਓ।
ਹਾਂਜੀ
ਆਪਾਂ ਨਹੀਂ ਸਿੱਧੇ ਕਿੱਲੇ ਲਾ ਸਕਦੇ, ਆਪਦੇ ਬੰਨਿਆਂ ਤੇ ਹੀ ਲਾ ਲਓ, ਸਫੈਦਾ ਲਾ ਲਓ, ਪਾਪੂਲਰ ਲਾ ਲਓ, ਛਾਂ ਵਾਲੇ ਬੂਟੇ ਲਾ ਲਓ।
ਦੇਖੋ ਜੀ, ਹੁਣ ਮੌਸਮ ਦੇਖੋ ਜੀ ਤੁਸੀਂ ਕਿਹੋ ਜਿਹਾ ਹੋ ਗਿਆ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਗੇ ਆਹ ਦਿਨਾਂ ਵਿੱਚ ਕਿੰਨੀ ਠੰਡ ਹੁੰਦੀ ਸੀ।
ਹਾਂਜੀ ਹਾਂ।
ਹਨਾ, ਇਹ ਕਾਹਤੋਂ ਹੋਇਆ? ਆਪਾਂ ਦਰਖਤ ਤਾਂ ਪੱਟੀ ਜਾਂਦੇ ਹਾਂ ਜੀ।
ਹਾਂਜੀ ਹਾਂ।
ਖੇਤਾਂ 'ਚ ਆਪਾਂ ਨਹੀਂ ਕੋਈ ਛੱਡਦੇ, ਮੋਟਰਾਂ ਦੇ ਆਲੇ ਦੁਆਲੇ ਆਪਾਂ ਨਹੀਂ ਛੱਡਦੇ।
ਹਾਂਜੀ।
ਥੋੜ੍ਹੇ ਬਹੁਤੇ ਤਾਂ ਹਰੇਕ ਨੂੰ
ਲਾਉਣੇ ਚਾਹੀਦੇ। ਇਹ ਗੱਲ ਨਾਲ ਤੁਸੀਂ ਪੂਰੇ ਸਹਿਮਤ ਹੋ, ਮਤਲਬ ਵਾਤਾਵਰਨ ਨੂੰ ਸੰਭਾਲਣਾ ਚਾਹੀਦਾ ਨਹੀਂ?
ਬਿਲਕੁਲ ਜੀ, ਸੰਭਾਲਣਾ।
ਜਿਵੇਂ ਹੁਣ ਐਤਕੀਂ ਹੜ੍ਹ ਆ ਗਏ, ਮੀਂਹ ਜਦੋਂ ਆਪਾਂ ਨੂੰ ਨਹੀਂ ਲੋੜ ਉਦੋਂ ਮੀਂਹ ਪੈਂਦੇ ਆ। ਇਹਦਾ ਮੁੱਖ ਕਾਰਨ ਇਹੀ ਆ, ਜਿਵੇਂ ਵੱਡੀਆਂ ਵੱਡੀਆਂ ਸੜਕਾਂ ਉਹਨਾਂ ਤੋਂ ਵੀ ਕੱਟੇ ਹੋ ਰਹੇ ਆ। ਚਲੋ ਆਪਾਂ ਮੰਨਦੇ ਵੀ ਲੁਧਿਆਣੇ ਜ਼ਿਲ੍ਹੇ 'ਚ ਬਹੁਤ ਦਰਖਤ ਲੱਗੇ ਹੋਏ ਆ ਜੀ, ਬਹੁਤ ਜ਼ਿਆਦਾ, ਪਰ ਹੋਰ ਇਲਾਕਿਆਂ ਦੇ ਵਿੱਚ ਬਹੁਤ ਘੱਟ ਆ ਜੀ ਮਤਲਬ ਬੂਟੇ। ਇਹ ਗੱਲ ਤਾਂ ਸਾਰੇ ਜਾਣਦੇ ਆ ਕਿਸਾਨ।
ਸੜਕਾਂ ਵੀ ਹੁਣ ਸੜਕਾਂ ਚੌੜੀਆਂ ਕਰਦੇ ਜੀ, ਪੱਟ ਦਿੰਦੇ।
ਹਾਂ, ਸਾਰੇ ਪੱਟ ਲੱਗ ਰਹੇ ਨਹੀਂ ਜੀ ਬੂਟੇ ਓਨੇ। ਹਾਂ।
ਇਹ ਗਲਤੀਆਂ ਤਾਂ ਆਪਣੀਆਂ ਆਪਦੀਆਂ ਹੀ ਆ।
ਹਾਂ, ਤਾਂ ਕਰਕੇ ਆਪਾਂ ਕੁਦਰਤ ਨਾਲ ਵੀ ਖਿਲਵਾੜ ਕਰ ਰਹੇ ਹਾਂ। ਅਸੀਂ ਆਪਦੇ ਵੱਲੋਂ ਸਾਡੀ ਸੰਸਥਾ ਜੋ ਮਾਨਵ ਵਿਕਾਸ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਵਾਤਾਵਰਨ ਨੂੰ ਸੰਭਾਲ ਕੇ ਰੱਖਿਆ। ਅਸੀਂ ਸਾਰੇ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾਓ, ਵਾਤਾਵਰਨ ਨੂੰ ਬਚਾਓ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।